ਸਹਿਯੋਗ ਦੇ ਨਾਲ 6 ਅਤੇ 7 ਪੋਹ ਦੀ ਦਰਮਿਆਨੀ ਰਾਤ 20-21 ਦਸੰਬਰ ਨੂੰ ਹਰ ਸਾਲ ਦੀ ਤਰ੍ਹਾਂ 31ਵਾਂ ਦਸ਼ਮੇਸ਼ ਅਲੌਕਿਕ ਪੈਦਲ ਮਾਰਚ ਰਵਾਨਾ ਹੋਇਆ ਔਰ ਆਪਣੇ ਪੜਾਅ ਦਰ ਪੜਾਅ, ਪਹਿਲਾ ਪੜਾਅ ਪਰਿਵਾਰ ਵਿਛੋੜੇ, ਭੱਠਾ ਸਾਹਿਬ, ਦੁੱਗਰੀ, ਚਮਕੌਰ ਸਾਹਿਬ, ਝਾੜ ਸਾਹਿਬ ਤੋਂ ਹੁੰਦਾ ਹੋਇਆ ਅੱਜ ਇਹ ਦਸ਼ਮੇਸ਼ ਅਲੌਕਿਕ ਪੈਦਲ ਮਾਰਚ ਗੁਰਦੁਆਰਾ ਸ਼੍ਰੀ ਕਟਾਣਾ ਸਾਹਿਬ ਵਿਖੇ ਪਹੁੰਚੇਗਾ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਕਿਲ੍ਹਾ ਛੱਡਿਆ, ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਾਉਂਦਾ ਪਾਲਕੀਆਂ ਨਾਲ ਹਾਥੀ, ਘੋੜੇ, ਊਂਠ, ਨਾਲ ਪੰਜ ਪਿਆਰੇ ਸਿੰਘ, ਨਿਸ਼ਾਨਚੀ ਸਿੰਘ ਔਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇਹ ਸਾਰਾ ਜੋ ਨਗਰ ਕੀਰਤਨ ਆ, ਹਰ ਸਾਲ ਆਰੰਭਤਾ ਹੁੰਦੀ ਆ ਔਰ ਸੰਗਤ ਬਹੁਤ ਸਹਿਯੋਗ ਦਿੰਦੀ ਆ। ਇਸ ਸਾਲ ਵੀ ਸੰਗਤ ਨੇ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਬਹੁਤ ਸਹਿਯੋਗ ਦਿੱਤਾ ਤੇ ਇਹ ਬਾਬਾ ਜੋਰਾ ਸਿੰਘ ਜੀ ਲੱਖਾ ਦੇ ਮਹਾਨ ਉਪਰਾਲੇ ਸਦਕਾ ਚਲਾਇਆ ਗਿਆ ਦਸ਼ਮੇਸ਼ ਅਲੌਕਿਕ ਪੈਦਲ ਮਾਰਚ, ਜਿਹਦੇ ਵਿੱਚ ਬਾਬਾ ਜੀ ਦੇ ਅਕਸਰ ਹੀ ਕਹਿੰਦੇ ਹੁੰਦੇ ਸੀ ਕਿ ਜੋ ਸਿੱਖ ਇਤਿਹਾਸ, ਪੁਰਾਣਾ ਵਿਰਸਾ, ਜਿਵੇਂ ਗੁਰਦੁਆਰਾ ਸ਼੍ਰੀ ਮਹਿਤਿਆਣਾ ਸਾਹਿਬ ਵਿਖੇ ਆਪ ਜੀ ਸਟੈਚੂਆਂ ਦੇ ਰੂਪ ਵਿੱਚ ਦੇਖਦੇ ਹੋ, ਉਸੇ ਤਰ੍ਹਾਂ ਜੋ ਇਹ ਵਿਸਰਦਾ ਜਾ ਰਿਹਾ, ਨਗਰ ਕੀਰਤਨ ਦੇ ਰਾਹੀਂ ਜੋ ਦਸ਼ਮੇਸ਼ ਪਿਤਾ ਦੀਆਂ ਯਾਦਾਂ ਨੂੰ ਤਾਜ਼ਾ ਕਰਾਉਂਦਾ, ਕਿਵੇਂ ਦਸਵੇਂ ਪਾਤਸ਼ਾਹ ਨੇ ਸਿੱਖ ਕੌਮ ਦੇ ਉੱਤੋਂ ਸਰਬੰਸ ਕੁਰਬਾਨ ਕਰ ਦਿੱਤਾ। ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪੈ ਗਿਆ, ਤਿੰਨਾਂ ਹਿੱਸਿਆਂ ਵਿੱਚ ਪਰਿਵਾਰ ਵੰਡਿਆ ਗਿਆ। ਇੱਕ ਇੱਕ ਕੱਲੀ ਕੱਲੀ ਗੱਲ ਵੈਰਾਗਮਈ ਕੀਰਤਨ ਨਾਲ ਨਾਲ ਸਰਵਣ ਕਰਦੀਆਂ ਸੰਗਤਾਂ, ਕਿਵੇਂ ਕਿਵੇਂ ਗੁਰੂ ਸਾਹਿਬ ਤੇ ਕੀ ਕੀ ਮੁਸੀਬਤਾਂ ਪਈਆਂ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਚਮਕੌਰ ਦੀ ਗੜ੍ਹੀ ਵਿੱਚ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਰਹੰਦ ਵਿੱਚ, ਸਾਰਾ ਹੀ ਵਾਕਿਆ ਹੂਬਹੂ ਤਾਜ਼ਾ ਕਰਾਉਂਦਾ ਹੋਇਆ ਸੰਗਤਾਂ ਨੂੰ ਇੰਜ ਮਹਿਸੂਸ ਲੱਗਦਾ ਵੀ ਜਿਵੇਂ ਗੁਰੂ ਸਾਹਿਬ ਕਿਲ੍ਹਾ ਛੱਡ ਕੇ ਜਾ ਰਹੇ ਹੋਣ। ਕੀ ਕੀ ਮੁਸੀਬਤਾਂ ਆਈਆਂ, ਕਿੱਥੇ ਕਿੱਥੇ ਉਹਨਾਂ ਨੂੰ ਆਪਣੇ ਘਰ ਨਗੀਨੇ ਖੱਤਰੀ ਨੇ ਜਿਵੇਂ ਆਪਣੇ ਘਰ ਆਉਣ ਤੋਂ ਰੋਕਤਾ, ਉਸੇ ਤਰ੍ਹਾਂ ਸਾਰੀਆਂ ਯਾਦਾਂ ਤਾਜ਼ਾ ਕਰਾਉਂਦਾ ਹੋਇਆ ਅੱਜ ਗੁਰਦੁਆਰਾ ਗਨੀ ਖਾਂ ਨਬੀ ਖਾਂ ਜਿਵੇਂ ਉੱਚ ਦਾ ਪੀਰ ਬਣਾ ਕੇ ਗੁਰੂ ਸਾਹਿਬ ਨੂੰ ਲੈ ਕੇ ਗਏ, ਉਸ ਚਿੱਤਰ ਵੀ ਨਾਲ ਸਾਡੇ ਲੱਗੇ ਹੋਏ ਆ।
ਹਰ ਹਰ ਪਿੰਡ ਜਿੱਦਾਂ ਦਾ ਮਾਹੌਲ ਗੁਰੂ ਸਾਹਿਬ ਦੇ ਮੁਤਾਬਿਕ ਵਾਕਿਆ ਹੋਇਆ, ਉਸ ਨੂੰ ਮਾਹੌਲ ਦੇ ਹਿਸਾਬ ਨਾਲ ਢਾਲਦੇ ਹੋਏ ਇਹ ਦਸ਼ਮੇਸ਼ ਪੈਦਲ ਮਾਰਚ ਹਰ ਸਾਲ ਆਰੰਭਤਾ ਕਰਦਾ ਹੈ ਔਰ ਸਮੁੱਚੀ ਸੰਗਤ ਤੇ ਨੌਜਵਾਨ ਪੀੜ੍ਹੀ ਨੂੰ ਯਾਦ ਕਰਾਉਂਦਾ ਹੈ ਕਿ ਆਪਾਂ ਜੋ ਸਿੱਖੀ ਆਪਣੀ, ਜੋ ਬਹੁਤ ਹੀ ਆਪਾਂ ਨੂੰ ਦਸਵੇਂ ਪਾਤਸ਼ਾਹ ਜੀ ਸਿੱਖੀ ਬਖਸ਼ ਕੇ ਗਏ ਆ, ਆਪਾਂ ਇਹਨੂੰ ਸੰਭਾਲ ਕੇ ਰੱਖੀਏ। ਦਾਸ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।